ਸਵੇਰ ਦਾ ਵੇਲਾ ਸੀ, ਭੀੜ-ਭਾੜ ਵਾਲਾ ਰੇਲਵੇ ਸਟੇਸ਼ਨ। ਲੋਕ ਆ ਰਹੇ ਸਨ, ਜਾ ਰਹੇ ਸਨ। ਹਰ ਪਾਸੇ ਰੌਣਕ ਸੀ। ਉੱਥੇ ਕਈ ਭਿਖਾਰੀ ਵੀ ਸਨ ਜੋ ਲੋਕਾਂ ਤੋਂ ਪੈਸੇ ਮੰਗ ਰਹੇ ਸਨ। ਲੋਕ ਖੁੱਲ੍ਹੇ ਦਿਲ ਨਾਲ ਦਾਨ ਵੀ ਕਰ ਰਹੇ ਸਨ, ਪਰ ਮੇਰੀ ਨਜ਼ਰ ਇੱਕ ਖਾਸ ਭਿਖਾਰੀ ਤੇ ਟਿਕ ਗਈ। ਉਹ ਬਾਕੀ ਭਿਖਾਰੀਆਂ ਤੋਂ ਵੱਖਰਾ ਸੀ। ਲੋਕ ਜਦੋਂ ਉਸ ਦੇ ਕੋਲੋਂ ਲੰਘਦੇ ਸਨ ਤਾਂ ਆਪਣਾ ਰਸਤਾ ਬਦਲ ਲੈਂਦੇ ਸਨ। ਕੁਝ ਲੋਕਾਂ ਦੇ ਚਿਹਰੇ ਤੇ ਨਫ਼ਰਤ ਸਾਫ਼ ਦਿਖਾਈ ਦਿੰਦੀ ਸੀ, ਜਦੋਂ ਕਿ ਬਾਕੀਆਂ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹਾ ਡਰ ਤੇ ਨਾਮੋਸ਼ੀ ਸੀ। ਕੋਈ ਵੀ ਉਸ ਨੂੰ ਪੈਸੇ ਦੇਣ ਦੇ ਲਈ ਤਿਆਰ ਨਹੀਂ ਸੀ। ਉਹ ਫਟੇ-ਪੁਰਾਣੇ ਕੱਪੜਿਆਂ ਵਿੱਚ ਲਿਪਟਿਆ ਹੋਇਆ ਸੀ। ਉਸ ਦੇ ਵਾਲ ਖਿੱਲਰੇ ਹੋਏ ਸਨ ਤੇ ਉਸ ਦੀਆਂ ਅੱਖਾਂ ਵਿੱਚ ਇੱਕ ਅਜਿਹਾ ਖਾਲੀਪਨ ਸੀ ਜੋ ਮੈਂ ਪਹਿਲਾਂ ਕਦੇ ਨਹੀਂ ਵੇਖਿਆ ਸੀ। ਉਹ ਕਿਸੇ ਤੋਂ ਕੁਝ ਮੰਗਦਾ ਨਹੀਂ ਸੀ, ਬਸ ਚੁੱਪਚਾਪ ਇੱਕ ਕੋਨੇ ਵਿੱਚ ਬੈਠਾ ਰਹਿੰਦਾ ਸੀ। ਮੇਰੇ ਅੰਦਰ ਦਾ ਪੱਤਰਕਾਰ ਜਾਗ ਉੱਠਿਆ। ਮੈਂ ਉੱਥੇ ਬੈਠੇ-ਬੈਠੇ ਕੁਝ ਹੋਰ ਲੋਕਾਂ ਨਾਲ ਗੱਲ ਕੀਤੀ, ਜਿਨ੍ਹਾਂ ਦਾ ਰੋਜ਼ਾਨਾ ਉਸੇ ਰੇਲਵੇ ਸਟੇਸ਼ਨ ਤੇ ਆਉਣਾ-ਜਾਣਾ ਸੀ। ਉਹਨਾਂ ਦੀਆਂ ਗੱਲਾਂ ਸੁਣ ਕੇ ਮੇਰਾ ਦਿਮਾਗ ਚੱਕਰਾਂ ਵਿੱਚ ਪੈ ਗਿਆ। "ਇਹ ਕੋਈ ਆਮ ਭਿਖਾਰੀ ਨਹੀਂ," ਇੱਕ ਬਜ਼ੁਰਗ ਨੇ ਕਿਹਾ। "ਇੱਕ ਵੇਲਾ ਸੀ ਜਦੋਂ ਇਸ ਦੇ ਨਾਮ ਤੋਂ ਲੋਕ ਕੰਬਦੇ ਸਨ।" ਮੈਂ ਹੈਰਾਨ ਸੀ ਕਿ ਇਹ ਕੌਣ ਹੈ? ਮੈਂ ਪੁੱਛਿਆ ਕਿ ਬਜ਼ੁਰਗ ਨੇ ਇੱਕ ਡੂੰਘਾ ਸਾਹ ਲਿਆ ਅਤੇ ਦੱਸਿਆ ਕਿ ਇਹ ਉਹ ਬੰਦਾ ਹੈ ਜਿਸ ਨੇ ਕਈਆਂ ਦੀ ਜ਼ਿੰਦਗੀ ਨਰਕ ਬਣਾਈ ਸੀ, ਖਾਸ ਕਰਕੇ ਅੱਸੀ ਦੇ ਦਹਾਕੇ ਵਿੱਚ। ਮੇਰੀ ਉਤਸੁਕਤਾ ਹੋਰ ਵੱਧ ਗਈ। ਉਸ ਬਜ਼ੁਰਗ ਨੇ ਬਸ ਇੰਨਾ ਹੀ ਕਿਹਾ ਸੀ ਕਿ ਇਹ ਕਦੇ ਵਰਦੀ ਵਿੱਚ ਹੁੰਦਾ ਸੀ, ਪੁਲਿਸ ਅਫ਼ਸਰ। ਮੈਂ ਉਸੇ ਦਿਨ ਉਸ ਭਿਖਾਰੀ ਦੇ ਪਿੱਛੇ ਲੱਗ ਗਿਆ। ਉਸ ਦੇ ਦਿਨ ਭਰ ਦੀ ਰੋਜ਼ੀ-ਰੋਟੀ ਦੇਖੀ। ਉਹ ਸ਼ਾਮ ਤੱਕ ਬਹੁਤ ਘੱਟ ਪੈਸੇ ਇਕੱਠੇ ਕਰ ਸਕਿਆ ਸੀ। ਜਦੋਂ ਸਟੇਸ਼ਨ ਤੇ ਭੀੜ ਘੱਟ ਹੋ ਗਈ ਸੀ ਤਾਂ ਉਹ ਇੱਕ ਹਨੇਰੇ ਕੋਨੇ ਵਿੱਚ ਜਾ ਕੇ ਬੈਠ ਗਿਆ। ਆਪਣਾ ਸਿਰ ਗੋਡਿਆਂ ਤੇ ਰੱਖ ਕੇ। ਮੈਂ ਹੌਲੀ-ਹੌਲੀ ਉਸ ਦੇ ਕੋਲ ਗਿਆ। ਉਸ ਨੂੰ ਇੱਕ ਪਾਣੀ ਦੀ ਬੋਤਲ ਤੇ ਕੁਝ ਖਾਣ ਲਈ ਦਿੱਤਾ। ਉਸ ਨੇ ਮੇਰੇ ਵੱਲ ਦੇਖਿਆ। ਉਸ ਦੀਆਂ ਅੱਖਾਂ ਵਿੱਚ ਇੱਕ ਪਲ ਲਈ ਸ਼ੁਕਰਗੁਜ਼ਾਰੀ ਦੀ ਚਮਕ ਆਈ, ਪਰ ਫਿਰ ਉਹੀ ਖਾਲੀਪਨ। ਮੈਂ ਉਸ ਤੋਂ ਕੁਝ ਪੁੱਛਣ ਦੀ ਕੋਸ਼ਿਸ਼ ਕੀਤੀ, ਪਰ ਉਸ ਨੇ ਕੋਈ ਜਵਾਬ ਨਹੀਂ ਦਿੱਤਾ, ਬਸ ਚੁੱਪਚਾਪ ਰਿਹਾ। ਅਗਲੇ ਕੁਝ ਦਿਨਾਂ ਤੱਕ ਮੈਂ ਉਸ ਦੇ ਬਾਰੇ ਵਿੱਚ ਹੋਰ ਜਾਣਕਾਰੀ ਇਕੱਠੀ ਕਰਦਾ ਰਿਹਾ। ਜਦੋਂ ਮੈਂ ਉਸ ਬਜ਼ੁਰਗ ਨੂੰ ਦੁਬਾਰਾ ਮਿਲਿਆ ਤਾਂ ਉਸ ਨੇ ਮੈਨੂੰ ਉਸ ਦੀ ਕਹਾਣੀ ਤੇ ਕੁਝ ਹੋਰ ਟੁਕੜੇ ਦੱਸੇ। ਉਸ ਨੇ ਦੱਸੇ ਹੋਰ ਰਾਜ਼ਾਂ ਨੇ ਮੈਨੂੰ ਕੰਬਾ ਦਿੱਤਾ। ਕੋਈ ਉਸ ਵੇਲੇ ਦਾ ਨਾਮ ਲਵੇ, ਕੋਈ ਚੀਕਾਂ ਮਾਰ ਕੇ ਜੋ ਆਖਦਾ ਹੈ ਕਿ ਇਹ ਮੇਰੀ ਨਵੀਂ ਜ਼ਿੰਦਗੀ ਹੈ। ਬਜ਼ੁਰਗ ਨੇ ਇਹ ਵਾਕ ਕਹਿੰਦਿਆਂ ਹੀ ਆਪਣੀਆਂ ਅੱਖਾਂ ਬੰਦ ਕਰ ਲਈਆਂ। ਇਹ ਸੁਣ ਕੇ ਮੇਰੇ ਮਨ ਵਿੱਚ ਇੱਕੋ ਸਵਾਲ ਉੱਠਿਆ, ਅਜਿਹਾ ਕੀ ਹੋਇਆ ਇਸ ਬੰਦੇ ਨਾਲ ਕਿ ਇਸ ਦੀ ਜ਼ਿੰਦਗੀ ਇੰਨੀ ਬਦਲ ਗਈ? ਕੀ ਇਹ ਅਤੀਤ ਦਾ ਕੋਈ ਕੈਦੀ ਸੀ ਜਾਂ ਫਿਰ ਕਰਮਾਂ ਦਾ ਫਲ? ਦੋਸਤੋ, ਅੱਜ ਅਸੀਂ ਉਸੇ ਅਣਕਹੀ ਕਹਾਣੀ ਦੀਆਂ ਪਰਤਾਂ ਖੋਲ੍ਹਾਂਗੇ ਜੋ ਪੰਜਾਬ ਦੇ ਇੱਕ ਕਾਲੇ ਦੌਰ ਦੇ ਨਾਲ ਜੁੜੀ ਹੋਈ ਹੈ। ਇਹ ਕਹਾਣੀ ਹੈ ਥਾਣੇਦਾਰ ਜਗਤਾਰ ਸਿੰਘ ਦੀ। ਇੱਕ ਨਾਮ ਜੋ ਕਦੇ ਲੋਕਾਂ ਦੇ ਲਈ ਦਹਿਸ਼ਤ ਦਾ ਪ੍ਰਤੀਕ ਸੀ, ਜੋ ਅੱਜ ਖੁਦ ਦਹਿਸ਼ਤ ਵਿੱਚ ਜੀ ਰਿਹਾ ਹੈ। ਸੁਣੋ, ਇੱਕ ਨਵੇਂ ਸਧਾਰਨ ਕਾਂਸਟੇਬਲ ਬਣਿਆ ਜ਼ਾਲਮ ਇੰਸਪੈਕਟਰ ਤੇ ਕਿਵੇਂ ਕਰਮਾਂ ਨੇ ਉਸ ਦੇ ਅੰਜਾਮ ਤੱਕ ਪਹੁੰਚਾਇਆ। ਇਹ ਸਿਰਫ ਇੱਕ ਕਹਾਣੀ ਨਹੀਂ, ਇੱਕ ਸਬਕ ਹੈ, ਇੱਕ ਚੇਤਾਵਨੀ ਹੈ ਉਹਨਾਂ ਸਾਰਿਆਂ ਲਈ ਜੋ ਸੋਚਦੇ ਹਨ ਕਿ ਉਹਨਾਂ ਦੇ ਕਰਮਾਂ ਦਾ ਹਿਸਾਬ ਕਦੇ ਨਹੀਂ ਹੋਏਗਾ। ਇੱਕ ਡੂੰਘੀ ਤੇ ਭਾਵੁਕ ਸੰਗੀਤ ਧੁਨ ਵੱਜਦੀ ਹੈ ਤੇ ਹੌਲੀ-ਹੌਲੀ ਫੇਡ ਆਊਟ ਹੁੰਦੀ ਹੈ। ਜਗਤਾਰ ਸਿੰਘ, ਇੱਕ ਨਾਮ ਜਿਸ ਨੂੰ ਸੁਣ ਕੇ ਪੰਜਾਬ ਦੇ ਕਈ ਪਿੰਡਾਂ ਵਿੱਚ ਅੱਜ ਵੀ ਲੋਕਾਂ ਦੇ ਦਿਲ ਕੰਬ ਉੱਠਦੇ ਹਨ।
ਇਹ ਕਹਾਣੀ ਸ਼ੁਰੂ ਹੁੰਦੀ ਹੈ ਉੱਨੀ ਸੌ ਅੱਸੀ ਦੇ ਦਹਾਕੇ ਦੇ ਸ਼ੁਰੂ ਵਿੱਚ, ਜਦੋਂ ਪੰਜਾਬ ਦੇ ਇੱਕ ਨਾਜ਼ੁਕ ਦੌਰ ਵਿੱਚ ਲੰਘ ਰਿਹਾ। ਧਾਰਮਿਕ ਅਤੇ ਰਾਜਨੀਤਿਕ ਤਣਾਅ ਸਿਖਰ ਤੇ ਸੀ ਤੇ ਸਰਕਾਰ ਤੇ ਸਿੱਖ ਕੌਮ ਵਿਚਕਾਰ ਦੂਰੀਆਂ ਵਧ ਰਹੀਆਂ ਸਨ। ਐਸੇ ਸਮੇਂ ਜਗਤਾਰ ਸਿੰਘ ਨਾਮ ਦਾ ਇੱਕ ਸਧਾਰਨ ਜਿਹਾ ਨੌਜਵਾਨ ਪੰਜਾਬ ਪੁਲਿਸ ਵਿੱਚ ਕਾਂਸਟੇਬਲ ਭਰਤੀ ਹੋਇਆ। ਉਸ ਦਾ ਪਿਛੋਕੜ ਇੱਕ ਆਮ ਕਿਸਾਨ ਪਰਿਵਾਰ ਦਾ ਸੀ ਤੇ ਉਸ ਦੇ ਸੁਪਨੇ ਵੀ ਆਮ ਸਨ, ਇੱਕ ਸਥਿਰ ਨੌਕਰੀ ਤੇ ਇੱਕ ਛੋਟਾ ਜਿਹਾ ਘਰ ਤੇ ਇੱਕ ਖੁਸ਼ਹਾਲ ਪਰਿਵਾਰ। ਪਰ ਸਮੇਂ ਦੇ ਵਹਾਅ ਨੇ ਉਸ ਨੂੰ ਇੱਕ ਅਜਿਹੇ ਪਾਸੇ ਧੱਕ ਦਿੱਤਾ ਜਿੱਥੇ ਵਾਪਸੀ ਮੁਮਕਿਨ ਨਹੀਂ ਸੀ। ਉੱਨੀ ਸੌ ਚੁਰਾਸੀ ਦਾ ਸਾਲ ਪੰਜਾਬ ਦੇ ਇਤਿਹਾਸ ਦਾ ਉਹ ਕਾਲਾ ਵਰਕਾ ਹੈ ਜਿਸ ਦੀ ਸਿਆਹੀ ਅੱਜ ਵੀ ਤਾਜ਼ੀ ਹੈ। ਦਰਬਾਰ ਸਾਹਿਬ ਤੇ ਹੋਇਆ ਫੌਜੀ ਹਮਲਾ, ਜਿਸ ਨੂੰ ਆਪਰੇਸ਼ਨ ਬਲੂ ਸਟਾਰ ਦਾ ਨਾਮ ਦਿੱਤਾ ਗਿਆ, ਤੇ ਉਸ ਤੋਂ ਬਾਅਦ ਦਿੱਲੀ ਸਮੇਤ ਪੂਰੇ ਭਾਰਤ ਵਿੱਚ ਹਜ਼ਾਰਾਂ ਨਿਰਦੋਸ਼ ਸਿੱਖਾਂ ਦਾ ਕਤਲੇਆਮ। ਇਹ ਉਹ ਘਟਨਾਵਾਂ ਸਨ ਜਿਨ੍ਹਾਂ ਨੇ ਪੰਜਾਬ ਨੂੰ ਪੂਰੀ ਤਰ੍ਹਾਂ ਹਿਲਾ ਕੇ ਰੱਖ ਦਿੱਤਾ ਸੀ। ਸਰਕਾਰ ਨੇ ਪੰਜਾਬ ਵਿੱਚ ਅੱਤਵਾਦ ਨੂੰ ਖਤਮ ਕਰਨ ਦੇ ਨਾਮ ਤੇ ਪੁਲਿਸ ਤੇ ਸੁਰੱਖਿਆ ਬਲਾਂ ਨੂੰ ਖੁੱਲ੍ਹੀ ਛੋਟ ਦੇ ਦਿੱਤੀ। ਇਸ ਦੌਰਾਨ ਕਈ ਪੁਲਿਸ ਅਫਸਰਾਂ ਨੇ ਇਸ ਸਥਿਤੀ ਦਾ ਫਾਇਦਾ ਉਠਾਇਆ। ਇਹ ਉਹ ਸਮਾਂ ਸੀ ਜਦੋਂ ਪੁਲਿਸ ਨੇ ਬੇਇਨਸਾਫੀ ਆਮ ਹੋ ਗਈ ਸੀ। ਪੁਲਿਸ ਨੇ ਨਿਰਦੋਸ਼ ਸਿੱਖ ਨੌਜਵਾਨਾਂ ਨੂੰ ਚੁੱਕ ਕੇ ਝੂਠੇ ਮੁਕੱਦਮਿਆਂ ਵਿੱਚ ਮਾਰਨਾ ਸ਼ੁਰੂ ਕਰ ਦਿੱਤਾ ਸੀ, ਜਿਸ ਦੇ ਬਦਲੇ ਉਹਨਾਂ ਨੂੰ ਤਰੱਕੀਆਂ, ਇਨਾਮ ਤੇ ਅਥਾਹ ਸ਼ਕਤੀ ਮਿਲਦੀ ਸੀ। ਜਗਤਾਰ ਸਿੰਘ ਐਸੇ ਵਾਤਾਵਰਣ ਵਿੱਚ ਆਪਣਾ ਉਥਾਨ ਕਰ ਰਿਹਾ ਸੀ। ਸ਼ੁਰੂ ਵਿੱਚ ਜਗਤਾਰ ਇੱਕ ਸਧਾਰਨ ਕਾਂਸਟੇਬਲ ਸੀ, ਪਰ ਉਸਨੇ ਜਲਦੀ ਹੀ ਦੇਖਿਆ ਕਿ ਕਿਵੇਂ ਉਸ ਦੇ ਸੀਨੀਅਰ ਅਫਸਰਾਂ ਦੀ ਜੇਬ ਗਰਮ ਹੋ ਰਹੀ ਸੀ ਤੇ ਉਹ ਸਿੱਖ ਨੌਜਵਾਨਾਂ ਦੀਆਂ ਲਾਸ਼ਾਂ ਤੇ ਚੜ੍ਹ ਕੇ ਤਰੱਕੀਆਂ ਲੈ ਰਹੇ ਸਨ। ਉਸਨੇ ਆਪਣੇ ਸੀਨੀਅਰਾਂ ਨੂੰ ਨਿਰਦੋਸ਼ ਲੋਕਾਂ ਨੂੰ ਤਸ਼ੱਦਦ ਕਰਦਿਆਂ ਦੇਖਿਆ, ਉਹਨਾਂ ਨੂੰ ਝੂਠੇ ਕੇਸਾਂ ਵਿੱਚ ਫਸਾਉਂਦੇ ਦੇਖਿਆ। ਪਹਿਲਾਂ ਪਹਿਲਾਂ ਉਸ ਦਾ ਜ਼ਮੀਰ ਉਸ ਨੂੰ ਰੋਕਦਾ ਸੀ, ਪਰ ਤਰੱਕੀ ਦੀ ਲਾਲਸਾ ਤੇ ਪੈਸੇ ਦੀ ਚਮਕ ਨੇ ਉਸ ਦੀ ਅੱਖਾਂ ਤੇ ਪੱਟੀ ਬੰਨ੍ਹ ਦਿੱਤੀ। ਉਸ ਦਾ ਇੱਕੋ ਇੱਕ ਸੁਪਨਾ ਸੀ, ਸਬ ਇੰਸਪੈਕਟਰ ਬਣਨਾ। ਉਸ ਨੇ ਆਪਣੇ ਸੀਨੀਅਰਾਂ ਦੇ ਹੁਕਮ ਦੀ ਅੰਨ੍ਹੇਵਾਹ ਪਾਲਣਾ ਕਰਨੀ ਸ਼ੁਰੂ ਕੀਤੀ, ਭਾਵੇਂ ਉਹ ਕਿੰਨੇ ਵੀ ਗਲਤ ਕਿਉਂ ਨਾ ਹੋਣ। ਉਸ ਨੇ ਕਈ ਨੌਜਵਾਨਾਂ ਨੂੰ ਚੁੱਕਿਆ, ਉਹਨਾਂ ਤੇ ਝੂਠੇ ਇਲਜ਼ਾਮ ਲਗਾਏ ਤੇ ਉਹਨਾਂ ਨੂੰ ਬੇਰਹਿਮੀ ਨਾਲ ਤਸੀਹੇ ਦਿੱਤੇ। ਇੱਕ ਘਟਨਾ ਜੋ ਉਸ ਦੇ ਜ਼ੁਲਮ ਦੀ ਪਹਿਲੀ ਨਿਸ਼ਾਨੀ ਬਣੀ, ਉਹ ਸੀ ਇੱਕ ਪਿੰਡ ਦੀ। ਉੱਥੇ ਇੱਕ ਬਜ਼ੁਰਗ ਜੋੜਾ ਰਹਿੰਦਾ ਸੀ, ਜਿਨ੍ਹਾਂ ਦਾ ਇੱਕੋ ਇੱਕ ਪੁੱਤਰ ਵਿਦੇਸ਼ ਵਿੱਚ ਰਹਿੰਦਾ ਸੀ। ਜਗਤਾਰ ਸਿੰਘ ਨੂੰ ਖਬਰ ਮਿਲੀ ਕਿ ਉਹਨਾਂ ਦੇ ਪੁੱਤਰ ਨੇ ਕੁਝ ਪੈਸੇ ਪਿੰਡ ਵਿੱਚ ਭੇਜੇ ਸਨ। ਜਗਤਾਰ ਆਪਣੀ ਟੀਮ ਨਾਲ ਉਹਨਾਂ ਦੇ ਘਰ ਗਿਆ, ਦਰਵਾਜ਼ਾ ਤੋੜ ਕੇ ਅੰਦਰ ਦਾਖਲ ਹੋਇਆ। ਉਸ ਨੇ ਬਜ਼ੁਰਗ ਜੋੜੇ ਤੇ ਚੀਕਣਾ ਸ਼ੁਰੂ ਕਰ ਦਿੱਤਾ, "ਤੁਹਾਡਾ ਪੁੱਤਰ ਅੱਤਵਾਦੀਆਂ ਨੂੰ ਪੈਸੇ ਭੇਜਦਾ ਹੈ।" ਬਜ਼ੁਰਗ ਜੋੜੇ ਨੇ ਬਹੁਤ ਬੇਨਤੀ ਕੀਤੀ, "ਸਾਡਾ ਪੁੱਤਰ ਤਾਂ ਕਦੇ ਕਿਸੇ ਲੜਾਈ ਝਗੜੇ ਵਿੱਚ ਨਹੀਂ ਪਿਆ, ਉਹ ਤਾਂ ਬਾਹਰ ਕੰਮ ਕਰਦਾ ਹੈ।" ਪਰ ਜਗਤਾਰ ਨੇ ਇੱਕ ਨਾ ਸੁਣੀ। ਉਸ ਨੇ ਪੂਰੇ ਘਰ ਦੀ ਤਲਾਸ਼ੀ ਲਈ, ਜਿੱਥੇ ਵੀ ਪੈਸੇ ਮਿਲੇ ਉਹ ਸਭ ਚੁੱਕ ਲਏ। ਜਦੋਂ ਬਜ਼ੁਰਗ ਔਰਤ ਨੇ ਉਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਜਗਤਾਰ ਨੇ ਉਸ ਨੂੰ ਜ਼ੋਰਦਾਰ ਥੱਪੜ ਮਾਰਿਆ। "ਜੇ ਕਿਸੇ ਨੂੰ ਦੱਸਿਆ ਤਾਂ ਤੁਹਾਡੇ ਪੁੱਤਰ ਨੂੰ ਵਿਦੇਸ਼ੋਂ ਫੜਵਾ ਕੇ ਇੱਥੇ ਮੁਕਾਬਲੇ ਵਿੱਚ ਮਰਵਾ ਦੇਵਾਂਗੇ," ਉਸ ਨੇ ਬੇਰਹਿਮੀ ਨਾਲ ਧਮਕੀ ਦਿੱਤੀ। ਬਜ਼ੁਰਗ ਜੋੜਾ ਡਰਿਆ ਹੋਇਆ ਸੀ, ਕੰਬਦਾ ਰਿਹਾ। ਇਸ ਤਰ੍ਹਾਂ ਦੇ ਕਈ ਕਾਰੇ ਕਰਕੇ ਜੋ ਜਗਤਾਰ ਸੀ, ਉਹ ਪੁਲਿਸ ਦੀਆਂ ਨਜ਼ਰਾਂ ਦੇ ਵਿੱਚ ਆਪਣੀ ਥਾਂ ਬਣਾ ਲਈ। ਉਸ ਦੀ ਬੇਰਹਿਮੀ ਤੇ ਜ਼ੁਲਮ ਦੀਆਂ ਕਹਾਣੀਆਂ ਪੂਰੇ ਜ਼ਿਲ੍ਹੇ ਦੇ ਵਿੱਚ ਫੈਲ ਗਈਆਂ। ਉਸ ਦੇ ਨਤੀਜੇ ਵਜੋਂ ਉਸ ਨੂੰ ਜਲਦੀ ਹੀ ਸਬ ਇੰਸਪੈਕਟਰ ਵਜੋਂ ਤਰੱਕੀ ਮਿਲੀ। ਉਸ ਦੀ ਜੇਬ ਗਰਮ ਹੋ ਗਈ ਤੇ ਉਸ ਦੀ ਭੁੱਖ ਹੋਰ ਵੱਧ ਗਈ। ਸਬ ਇੰਸਪੈਕਟਰ ਬਣਨ ਤੋਂ ਬਾਅਦ ਜਗਤਾਰ ਸਿੰਘ ਦੀ ਹਿੰਮਤ ਹੋਰ ਵੱਧ ਗਈ। ਹੁਣ ਉਹ ਸਿਰਫ ਪੈਸੇ ਬਣਾ ਰਿਹਾ ਸੀ, ਬਲਕਿ ਸ਼ਕਤੀ ਦੇ ਨਸ਼ੇ ਵਿੱਚ ਵੀ ਚੂਰ ਹੋ ਚੁੱਕਿਆ ਸੀ।
ਇਹ ਉਹ ਸਮਾਂ ਸੀ ਜਦੋਂ ਪੰਜਾਬ ਪੁਲਿਸ ਨੂੰ ਸਰਕਾਰ ਵੱਲੋਂ ਪੂਰੀ ਤਰ੍ਹਾਂ ਅੱਤਵਾਦ ਦੇ ਖਾਤਮੇ ਦੇ ਲਈ ਖੁੱਲ੍ਹੀ ਛੋਟ ਦਿੱਤੀ ਹੋਈ ਸੀ। ਸਿੱਖ ਨੌਜਵਾਨਾਂ ਨੂੰ ਬਿਨਾਂ ਕਿਸੇ ਦੋਸ਼ ਦੇ ਚੁੱਕਿਆ ਜਾਂਦਾ ਸੀ। ਉਹਨਾਂ ਨੂੰ ਥਾਣਿਆਂ ਵਿੱਚ ਭਿਆਨਕ ਤਸੀਹੇ ਦਿੱਤੇ ਜਾਂਦੇ ਸਨ। ਕਈਆਂ ਦੀ ਤਾਂ ਲਾਸ਼ ਵੀ ਪਰਿਵਾਰਾਂ ਨੂੰ ਨਸੀਬ ਨਹੀਂ ਹੁੰਦੀ ਸੀ। ਇਸ ਸਭ ਨੂੰ ਝੂਠੇ ਮੁਕਾਬਲੇ ਦਾ ਨਾਮ ਦਿੱਤਾ ਜਾਂਦਾ ਸੀ। ਜਗਤਾਰ ਸਿੰਘ ਇਸ ਖੇਡ ਦਾ ਇੱਕ ਅਹਿਮ ਖਿਡਾਰੀ ਬਣ ਗਿਆ ਸੀ। ਉਸ ਨੇ ਇੱਕ ਤੋਂ ਇੱਕ ਬਾਅਦ ਝੂਠੇ ਮੁਕਾਬਲੇ ਬਣਾਉਣੇ ਸ਼ੁਰੂ ਕਰ ਦਿੱਤੇ। ਹਰ ਮੁਕਾਬਲੇ ਤੋਂ ਬਾਅਦ ਉਸ ਨੂੰ ਸਰਕਾਰ ਵੱਲੋਂ ਇਨਾਮ ਮਿਲਦਾ, ਜਾਂ ਤਾਂ ਪੈਸਿਆਂ ਦੇ ਰੂਪ ਵਿੱਚ ਜਾਂ ਅਗਲੀ ਤਰੱਕੀ ਦੇ ਰੂਪ ਵਿੱਚ। ਉਸ ਦੀ ਬੇਰਹਿਮੀ ਦੀ ਕੋਈ ਹੱਦ ਨਹੀਂ ਸੀ। ਉਹ ਨਿਰਦੋਸ਼ ਸਿੱਖ ਨੌਜਵਾਨਾਂ ਨੂੰ ਚੁੱਕਦਾ, ਉਹਨਾਂ ਤੇ ਅੱਤਵਾਦੀ ਹੋਣ ਦਾ ਇਲਜ਼ਾਮ ਲਗਾਉਂਦਾ। ਜੇ ਪਰਿਵਾਰ ਵਾਲੇ ਪੈਸੇ ਦੇ ਕੇ ਛੁਡਾਉਣ ਦੀ ਕੋਸ਼ਿਸ਼ ਕਰਦੇ ਤਾਂ ਮੋਟੀਆਂ ਰਕਮਾਂ ਵਸੂਲਦਾ। ਜੇ ਪਰਿਵਾਰ ਗਰੀਬ ਹੁੰਦਾ ਤਾਂ ਪੈਸੇ ਦੇ ਨਾ ਦੇ ਪਾਉਂਦਾ ਤਾਂ ਉਹਨਾਂ ਦੇ ਪੁੱਤਰਾਂ ਨੂੰ ਠੰਡੇ ਖੂਨ ਨਾਲ ਮਾਰ ਦਿੰਦਾ ਤੇ ਇਸ ਨੂੰ ਇੱਕ ਸਫਲ ਮੁਕਾਬਲਾ ਘੋਸ਼ਿਤ ਕਰ ਦਿੰਦਾ। ਮੈਂ ਤੁਹਾਨੂੰ ਇੱਕ ਅਜਿਹੀ ਘਟਨਾ ਬਾਰੇ ਦੱਸਦਾ ਹਾਂ ਜੋ ਅੱਜ ਵੀ ਪੰਜਾਬ ਦੇ ਕਈ ਦਿਲਾਂ ਵਿੱਚ ਜਿੰਦਾ ਹੈ। ਇੱਕ ਪਿੰਡ ਵਿੱਚ ਇੱਕ ਨੌਜਵਾਨ ਸਨ ਜੋ ਸਿਰਫ ਆਪਣੇ ਹੱਕਾਂ ਲਈ ਆਵਾਜ਼ ਉਠਾਉਂਦੇ ਸਨ, ਕਿਸੇ ਵੀ ਗੈਰ ਕਾਨੂੰਨੀ ਗਤੀਵਿਧੀ ਵਿੱਚ ਸ਼ਾਮਲ ਨਹੀਂ ਸਨ। ਜਗਤਾਰ ਸਿੰਘ ਨੂੰ ਉੱਪਰੋਂ ਹੁਕਮ ਆਏ ਕਿ ਇਹਨਾਂ ਨੂੰ ਸਬਕ ਸਿਖਾਇਆ ਜਾਵੇ। ਇੱਕ ਹਨੇਰੀ ਰਾਤ ਨੂੰ ਜਗਤਾਰ ਆਪਣੀ ਟੀਮ ਨਾਲ ਉਹਨਾਂ ਦੇ ਘਰ ਵਿੱਚ ਦਾਖਲ ਹੋਇਆ। ਉਸ ਨੇ ਸਾਰੇ ਨੌਜਵਾਨਾਂ ਨੂੰ ਜ਼ਬਰਦਸਤੀ ਚੁੱਕ ਲਿਆ, ਭਾਵੇਂ ਉਹਨਾਂ ਦੇ ਪਰਿਵਾਰ ਨੇ ਕਿੰਨੀਆਂ ਵੀ ਮਿੰਨਤਾਂ ਕੀਤੀਆਂ। ਉਹਨਾਂ ਨੂੰ ਥਾਣੇ ਵਿੱਚ ਬੁਰੀ ਤਰ੍ਹਾਂ ਤਸੀਹੇ ਦਿੱਤੇ, ਉਹਨਾਂ ਦੇ ਨਹੁੰ ਪੁੱਟੇ ਗਏ, ਉਹਨਾਂ ਨੂੰ ਕਰੰਟ ਲਗਾਏ ਗਏ ਤੇ ਉਹਨਾਂ ਨੂੰ ਨੰਗਾ ਕਰਕੇ ਕੁੱਟਿਆ ਗਿਆ। ਅਗਲੀ ਸਵੇਰ ਪੁਲਿਸ ਨੇ ਖਬਰਾਂ ਵਿੱਚ ਐਲਾਨ ਕਰ ਦਿੱਤਾ ਕਿ ਮੁਕਾਬਲੇ ਵਿੱਚ ਪੰਜ ਖਤਰਨਾਕ ਅੱਤਵਾਦੀ ਮਾਰੇ ਗਏ ਹਨ। ਪਰ ਅਸਲੀਅਤ ਇਹ ਸੀ ਕਿ ਨੌਜਵਾਨ ਨਿਹੱਥੇ ਸਨ ਤੇ ਉਹਨਾਂ ਨੂੰ ਜਗਤਾਰ ਸਿੰਘ ਦੇ ਹੁਕਮਾਂ ਤੇ ਬੇਰਹਿਮੀ ਨਾਲ ਕਤਲ ਕੀਤਾ ਗਿਆ ਸੀ। ਉਹਨਾਂ ਦੇ ਪਰਿਵਾਰਾਂ ਨੇ ਇਨਸਾਫ ਲਈ ਬਹੁਤ ਦੌੜ ਭੱਜ ਕੀਤੀ, ਪਰ ਉਸ ਸਮੇਂ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੋਈ। ਇਸ ਸਫਲ ਮੁਕਾਬਲੇ ਤੋਂ ਬਾਅਦ ਜਗਤਾਰ ਸਿੰਘ ਨੂੰ ਖਾਸ ਤੌਰ ਤੇ ਸਨਮਾਨਿਤ ਕੀਤਾ ਗਿਆ। ਉਸ ਨੂੰ ਇੱਕ ਵਾਰ ਫਿਰ ਤਰੱਕੀ ਮਿਲੀ ਤੇ ਉਹ ਇੰਸਪੈਕਟਰ ਬਣ ਗਿਆ। ਉਹਨਾਂ ਸਿਆਸਤਦਾਨਾਂ ਤੇ ਸੀਨੀਅਰ ਅਫਸਰਾਂ ਦਾ ਖਾਸ ਬੰਦਾ ਬਣ ਗਿਆ। ਉਸ ਨੇ ਆਪਣੀ ਸ਼ਕਤੀ ਦਾ ਪੂਰਾ ਫਾਇਦਾ ਉਠਾਇਆ। ਜਿਹੜੇ ਪੁਲਿਸ ਵਾਲੇ ਉਸ ਵੇਲੇ ਪੰਜਾਬ ਵਿੱਚ ਜ਼ੁਲਮ ਕਰ ਰਹੇ ਸਨ, ਉਹਨਾਂ ਨੂੰ ਸਰਕਾਰੀ ਸਰਪ੍ਰਸਤੀ ਪ੍ਰਾਪਤ ਸੀ। ਉਹ ਜਾਣਦੇ ਸਨ ਕਿ ਉਹਨਾਂ ਦਾ ਕੋਈ ਕੁਝ ਨਹੀਂ ਵਿਗਾੜ ਸਕਦਾ। ਜਗਤਾਰ ਸਿੰਘ ਵਰਗੇ ਅਫਸਰਾਂ ਨੇ ਇਸ ਦਾ ਪੂਰਾ ਲਾਭ ਉਠਾਇਆ। ਉਹਨਾਂ ਨੇ ਸਿੱਖ ਪਰਿਵਾਰਾਂ ਨੂੰ ਡਰਾਇਆ, ਧਮਕਾਇਆ, ਉਹਨਾਂ ਦੀਆਂ ਜ਼ਮੀਨਾਂ ਤੇ ਕਬਜ਼ੇ ਕੀਤੇ ਤੇ ਉਹਨਾਂ ਦੀਆਂ ਧੀਆਂ ਭੈਣਾਂ ਨਾਲ ਬਦਸਲੂਕੀ ਕੀਤੀ। ਅਜਿਹੇ ਕਿੱਸੇ ਵੀ ਸਨ ਜਿੱਥੇ ਪੁਲਿਸ ਵਾਲੇ ਘਰਾਂ ਵਿੱਚ ਵੜ ਕੇ ਔਰਤਾਂ ਦੀ ਇੱਜ਼ਤ ਨਾਲ ਖੇਡਦੇ ਸਨ ਤੇ ਉਹਨਾਂ ਦੇ ਪਰਿਵਾਰਾਂ ਨੂੰ ਮੂੰਹ ਬੰਦ ਰੱਖਣ ਦੇ ਲਈ ਧਮਕੀਆਂ ਦਿੰਦੇ ਸਨ। ਜਗਤਾਰ ਸਿੰਘ ਵੀ ਅਜਿਹੇ ਅਪਰਾਧਾਂ ਵਿੱਚ ਪਿੱਛੇ ਨਹੀਂ ਸੀ। ਉਸ ਦਾ ਘਰ ਪੈਸਿਆਂ ਨਾਲ ਭਰ ਗਿਆ ਸੀ। ਉਸ ਦੇ ਬੱਚੇ ਸ਼ਹਿਰ ਦੇ ਸਭ ਤੋਂ ਮਹਿੰਗੇ ਸਕੂਲਾਂ ਵਿੱਚ ਪੜ੍ਹਦੇ ਸਨ। ਉਸ ਦੀ ਪਤਨੀ ਸੋਨੇ ਦੇ ਗਹਿਣਿਆਂ ਨਾਲ ਲੱਦੀ ਰਹਿੰਦੀ ਸੀ ਤੇ ਉਹਨਾਂ ਦਾ ਰਹਿਣ ਸਹਿਣ ਕਿਸੇ ਰਾਜੇ ਮਹਾਰਾਜੇ ਤੋਂ ਘੱਟ ਨਹੀਂ ਸੀ। ਉਹ ਇੱਕ ਖੁਸ਼ਹਾਲ ਜ਼ਿੰਦਗੀ ਜੀ ਰਿਹਾ ਸੀ, ਪਰ ਆਪਣੀਆਂ ਕੀਤੀਆਂ ਕਾਲੀਆਂ ਕਰਤੂਤਾਂ ਨੂੰ ਪੂਰੀ ਤਰ੍ਹਾਂ ਭੁੱਲ ਕੇ ਉਹ ਸੋਚਦਾ ਸੀ ਕਿ ਉਸ ਨੇ ਜਿੱਤ ਪ੍ਰਾਪਤ ਕਰ ਲਈ ਹੈ, ਕਿ ਉਸ ਦੇ ਕਰਮਾਂ ਦਾ ਹਿਸਾਬ ਕਦੇ ਨਹੀਂ ਹੋਵੇਗਾ। ਪਰ ਉਹ ਇਹ ਨਹੀਂ ਜਾਣਦਾ ਸੀ ਕਿ ਕੁਦਰਤ ਦਾ ਇਨਸਾਫ ਬਹੁਤ ਅਜੀਬ ਹੁੰਦਾ ਹੈ ਤੇ ਉਹ ਆਪਣਾ ਹਿਸਾਬ ਲਏ ਬਿਨਾਂ ਨਹੀਂ ਛੱਡਦਾ। ਇਸ ਦੌਰਾਨ ਕਈ ਅਜਿਹੇ ਪੁਲਿਸ ਅਫਸਰ ਵੀ ਸਨ ਜਿਨ੍ਹਾਂ ਨੇ ਜੱਗਜ਼ਾਹਰ ਤੌਰ ਤੇ ਮੰਨਿਆ ਤੇ ਉਹਨਾਂ ਨੇ ਝੂਠੇ ਮੁਕਾਬਲੇ ਕੀਤੇ ਸਨ। ਜਿਵੇਂ ਕਿ ਪੰਜਾਬ ਪੁਲਿਸ ਦਾ ਇੱਕ ਸਬ ਇੰਸਪੈਕਟਰ ਸੁਰਜੀਤ ਸਿੰਘ ਨੇ ਬਾਅਦ ਵਿੱਚ ਮੰਨਿਆ ਕਿ ਉਸਨੇ ਤਰਾਸੀ ਬੇਕਸੂਰ ਲੋਕਾਂ ਨੂੰ ਝੂਠੇ ਮੁਕਾਬਲਿਆਂ ਵਿੱਚ ਮਾਰਿਆ ਸੀ, ਉਹ ਵੀ ਆਪਣੇ ਉੱਚ ਅਧਿਕਾਰੀਆਂ ਦੇ ਕਹਿਣ ਤੇ। ਉਸਨੇ ਦੱਸਿਆ ਕਿ ਉਸ ਨੂੰ ਧਮਕੀਆਂ ਤੇ ਬਲੈਕਮੇਲ ਕਰਕੇ ਇਹ ਕੰਮ ਕਰਵਾਏ ਗਏ ਸਨ।
ਇਹ ਸਭ ਦੱਸਦਾ ਹੈ ਕਿ ਉਸ ਸਮੇਂ ਪੁਲਿਸ ਵਿੱਚ ਉਸ ਹੱਦ ਤੱਕ ਜ਼ੁਲਮ ਹੋ ਰਿਹਾ ਸੀ। ਜਗਤਾਰ ਸਿੰਘ ਵੀ ਉਹਨਾਂ ਵਿੱਚੋਂ ਇੱਕ ਸੀ, ਪਰ ਉਸ ਦਾ ਜ਼ੁਲਮ ਸ਼ਾਇਦ ਸੁਰਜੀਤ ਸਿੰਘ ਤੋਂ ਵੱਧ ਸੀ। ਉਸ ਤੋਂ ਬਾਅਦ ਕਰਮਾਂ ਦਾ ਐਸਾ ਚੱਕਰ ਪਿਆ ਕਿ ਪਤਨ ਦੀ ਸ਼ੁਰੂਆਤ। ਸਮਾਂ ਚੱਲਦਾ ਰਿਹਾ ਤੇ ਹੌਲੀ-ਹੌਲੀ ਪੰਜਾਬ ਵਿੱਚ ਹਾਲਾਤ ਬਦਲਣੇ ਸ਼ੁਰੂ ਹੋ ਗਏ। ਸਿੱਖ ਸੰਗਠਨਾਂ ਤੇ ਮਨੁੱਖੀ ਅਧਿਕਾਰਾਂ ਕਾਰਕੁਨਾਂ ਨੇ ਪੁਲਿਸ ਦੇ ਜ਼ੁਲਮਾਂ ਵਿਰੁੱਧ ਆਵਾਜ਼ ਉਠਾਉਣੀ ਸ਼ੁਰੂ ਕਰ ਦਿੱਤੀ। ਅਦਾਲਤਾਂ ਵਿੱਚ ਕੇਸ ਦਰਜ ਹੋਣ ਲੱਗੇ। ਹੌਲੀ-ਹੌਲੀ ਜਿਹੜੇ ਅਫਸਰ ਕੱਲ੍ਹ ਤੱਕ ਸ਼ੇਰ ਬਣੇ ਫਿਰਦੇ ਸੀ, ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕਣੀ ਸ਼ੁਰੂ ਹੋ ਗਈ। ਜਗਤਾਰ ਸਿੰਘ ਦੀ ਪੋਸਟਿੰਗ ਬਦਲ ਦਿੱਤੀ ਗਈ ਤੇ ਉਸ ਨੂੰ ਇੱਕ ਛੋਟੇ ਜਿਹੇ ਕਸਬੇ ਵਿੱਚ ਤਬਦੀਲ ਕਰ ਦਿੱਤਾ ਗਿਆ। ਉਸ ਦੀ ਸ਼ਕਤੀ ਹੌਲੀ-ਹੌਲੀ ਘਟਣੀ ਸ਼ੁਰੂ ਹੋ ਗਈ। ਜਿਹੜੇ ਸਿਆਸਤਦਾਨ ਤੇ ਸੀਨੀਅਰ ਅਫਸਰ ਕੱਲ੍ਹ ਤੱਕ ਉਸ ਦੇ ਮੋਢੇ ਤੇ ਹੱਥ ਰੱਖਦੇ ਸਨ, ਹੁਣ ਉਹ ਉਸ ਤੋਂ ਦੂਰੀ ਬਣਾਉਣ ਲੱਗੇ। ਕਈ ਪੁਰਾਣੇ ਕੇਸਾਂ ਦੀ ਮੁੜ ਤੋਂ ਜਾਂਚ ਸ਼ੁਰੂ ਹੋਈ। ਇੱਕ ਕੇਸ ਜਿਸ ਨੇ ਜਗਤਾਰ ਸਿੰਘ ਨੂੰ ਫਸਾਇਆ ਸੀ, ਉਹ ਸੀ ਇੱਕ ਨੌਜਵਾਨ ਕਾਰਕੁਨ ਦੀ ਮੌਤ ਦਾ ਕੇਸ। ਇਹ ਕਾਰਕੁਨ ਜਗਤਾਰ ਸਿੰਘ ਦੇ ਜ਼ੁਲਮਾਂ ਵਿਰੁੱਧ ਲਗਾਤਾਰ ਆਵਾਜ਼ ਉਠਾਉਂਦਾ ਸੀ। ਉਸ ਦੀ ਮੌਤ ਨੂੰ ਇੱਕ ਮੁਕਾਬਲਾ ਦਿਖਾਇਆ ਗਿਆ, ਪਰ ਬਾਅਦ ਵਿੱਚ ਜਾਂਚ ਵਿੱਚ ਪਤਾ ਲੱਗਾ ਕਿ ਉਸ ਨੂੰ ਕਤਲ ਕੀਤਾ ਗਿਆ ਸੀ। ਇਸ ਕੇਸ ਵਿੱਚ ਜਗਤਾਰ ਸਿੰਘ ਦਾ ਨਾਮ ਮੁੱਖ ਦੋਸ਼ੀ ਵਜੋਂ ਸਾਹਮਣੇ ਆਇਆ। ਉਸ ਦੇ ਕਤਲ ਤੇ ਝੂਠੇ ਮੁਕੱਦਮੇ ਬਣਾਉਣ ਦੇ ਇਲਜ਼ਾਮ ਲੱਗੇ, ਜਿਸ ਦੇ ਨਤੀਜੇ ਵਜੋਂ ਉਸ ਨੂੰ ਪੁਲਿਸ ਤੋਂ ਮੁਅੱਤਲ ਕਰ ਦਿੱਤਾ ਗਿਆ। ਮੁਅੱਤਲ ਹੋਣ ਤੋਂ ਬਾਅਦ ਜਗਤਾਰ ਸਿੰਘ ਦੀ ਜ਼ਿੰਦਗੀ ਵਿੱਚ ਵੱਡਾ ਬਦਲਾਅ ਆਇਆ। ਜਿਹੜੇ ਲੋਕ ਕੱਲ੍ਹ ਤੱਕ ਉਸ ਦੇ ਅੱਗੇ ਪਿੱਛੇ ਘੁੰਮਦੇ ਸਨ, ਹੁਣ ਉਸ ਤੋਂ ਦੂਰ ਹੋਣ ਲੱਗ ਪਏ। ਉਸ ਦੇ ਦੋਸਤਾਂ ਨੇ ਉਸ ਦਾ ਸਾਥ ਛੱਡ ਦਿੱਤਾ। ਉਸ ਦੇ ਸੀਨੀਅਰ ਅਫਸਰਾਂ ਨੇ ਉਸ ਨੂੰ ਪਛਾਣਨ ਤੋਂ ਇਨਕਾਰ ਕਰ ਦਿੱਤਾ, ਜਿਵੇਂ ਉਹ ਕਦੇ ਉਸ ਨੂੰ ਜਾਣਦੇ ਹੀ ਨਾ ਹੋਣ। ਕੇਸ ਚੱਲਦਾ ਤੇ ਉਸ ਨੂੰ ਅਦਾਲਤਾਂ 'ਚ ਚੱਕਰ ਕੱਟਣੇ ਪਏ। ਉਸ ਨੇ ਜਿੰਨੇ ਵੀ ਪੈਸੇ ਜ਼ੁਲਮ ਕਰਕੇ ਕਮਾਏ ਸਨ, ਉਹ ਸਭ ਕੇਸਾਂ, ਵਕੀਲਾਂ ਦੀਆਂ ਫੀਸਾਂ ਦੇ ਖਰਚ ਹੋ ਗਏ। ਉਸ ਦੀਆਂ ਜ਼ਮੀਨਾਂ ਵਿਕ ਗਈਆਂ, ਉਸ ਦੇ ਬੈਂਕ ਖਾਤੇ ਖਾਲੀ ਹੋ ਗਏ। ਉਹ ਪੂਰੀ ਤਰ੍ਹਾਂ ਕੰਗਾਲ ਹੋ ਗਿਆ। ਕਈ ਸਾਲਾਂ ਤੱਕ ਚੱਲਣ ਤੋਂ ਬਾਅਦ ਅਦਾਲਤ ਨੇ ਉਸ ਨੂੰ ਇੱਕ ਝੂਠੇ ਮੁਕਾਬਲੇ ਵਿੱਚ ਨਿਰਦੋਸ਼ ਵਿਅਕਤੀ ਦੀ ਹੱਤਿਆ ਦੇ ਦੋਸ਼ ਵਿੱਚ ਦੋਸ਼ੀ ਕਰਾਰ ਕੀਤਾ। ਉਸ ਨੂੰ ਲੰਬੀ ਕੈਦ ਦੀ ਸਜ਼ਾ ਸੁਣਾਈ ਗਈ ਤੇ ਜੇਲ੍ਹ ਭੇਜ ਦਿੱਤਾ ਗਿਆ। ਇਹ ਉਸ ਦੇ ਸ਼ਾਨਦਾਰ ਪੁਲਿਸ ਕੈਰੀਅਰ ਦਾ ਅੰਤ ਸੀ। ਜਿਹੜੇ ਇੰਸਪੈਕਟਰ ਕਦੇ ਬਾਦਸ਼ਾਹ ਬਣਿਆ ਹੁੰਦਾ ਸੀ, ਹੁਣ ਉਹ ਇੱਕ ਆਮ ਕੈਦੀ ਸੀ। ਜੇਲ੍ਹ ਵਿੱਚ ਵੀ ਉਸ ਦੀ ਜ਼ਿੰਦਗੀ ਆਸਾਨ ਨਹੀਂ ਸੀ। ਜਿਹੜੇ ਕੈਦੀਆਂ ਨੇ ਉਸ ਨੂੰ, ਉਸ ਦੇ ਵਰਗੇ ਅਫਸਰਾਂ ਨੂੰ ਬੇਕਸੂਰ ਫਸਾਇਆ ਸੀ, ਉਹ ਸਭ ਉਸ ਨੂੰ ਪਛਾਣਦੇ ਸਨ। ਉਹਨਾਂ ਨੇ ਉਸ ਨੂੰ ਮਾਨਸਿਕ ਤੇ ਸਰੀਰਕ ਤੌਰ ਤੇ ਤੰਗ ਕਰਨਾ ਸ਼ੁਰੂ ਕਰ ਦਿੱਤਾ। ਉਸ ਨੂੰ ਰੋਜ਼ਾਨਾ ਅਪਮਾਨ ਦਾ ਸਾਹਮਣਾ ਕਰਨਾ ਪੈਂਦਾ ਸੀ। ਜੇਲ੍ਹ ਦੀਆਂ ਹਨੇਰ ਕੋਠੜੀਆਂ ਵਿੱਚ ਉਸ ਨੂੰ ਆਪਣੀਆਂ ਕੀਤੀਆਂ ਕਾਲੀਆਂ ਕਰਤੂਤਾਂ ਯਾਦ ਆਉਣ ਲੱਗੀਆਂ। ਉਸ ਨੂੰ ਉਹਨਾਂ ਨਿਰਦੋਸ਼ ਚਿਹਰਿਆਂ ਦੀ ਯਾਦ ਆਉਂਦੀ ਸੀ, ਜਿਨ੍ਹਾਂ ਨੂੰ ਉਸ ਨੇ ਬੇਰਹਿਮੀ ਨਾਲ ਮਾਰਿਆ ਸੀ। ਉਸ ਨੂੰ ਉਹਨਾਂ ਪਰਿਵਾਰਾਂ ਦਾ ਦਰਦ ਯਾਦ ਆਉਂਦਾ ਸੀ, ਜਿਨ੍ਹਾਂ ਨੇ ਉਸ ਨੂੰ ਤਬਾਹ ਕਰ ਦਿੱਤਾ ਸੀ। ਉਸ ਦੇ ਅੰਦਰ ਪਛਤਾਵਾ ਤਾਂ ਹੋ ਰਿਹਾ ਸੀ, ਪਰ ਬਹੁਤ ਦੇਰ ਹੋ ਚੁੱਕੀ ਸੀ। ਕਰਮਾਂ ਦਾ ਹਿਸਾਬ ਹੁਣ ਪੂਰਾ ਹੋ ਚੁੱਕਿਆ ਸੀ। ਜੇਲ੍ਹ ਵਿੱਚ ਕਈ ਸਾਲ ਬਿਤਾਉਣ ਤੋਂ ਬਾਅਦ ਜਗਤਾਰ ਸਿੰਘ ਰਿਹਾਅ ਹੋਇਆ, ਪਰ ਬਾਹਰ ਆ ਕੇ ਉਸ ਦੀ ਜ਼ਿੰਦਗੀ ਪੂਰੀ ਤਰ੍ਹਾਂ ਬਦਲ ਚੁੱਕੀ ਸੀ। ਉਹ ਆਰਥਿਕ ਤੌਰ ਤੇ ਬਰਬਾਦ ਹੋ ਚੁੱਕਾ ਸੀ। ਉਸ ਦਾ ਸਮਾਜਿਕ ਰੁਤਬਾ ਖਤਮ ਹੋ ਚੁੱਕਾ ਸੀ। ਜਿਹੜਾ ਇੰਸਪੈਕਟਰ ਕਦੇ ਨਾਮ ਤੇ ਸ਼ੋਹਰਤ ਦਾ ਮਾਲਕ ਸੀ, ਅੱਜ ਕੋਈ ਉਸ ਦੇ ਪੁੱਛਣ ਵਾਲਾ ਨਹੀਂ ਸੀ। ਪਰ ਉਸ ਦੀ ਸਭ ਤੋਂ ਵੱਡੀ ਸਜ਼ਾ ਉਸ ਦੇ ਆਪਣੇ ਪਰਿਵਾਰ ਤੋਂ ਮਿਲੀ। ਜਦੋਂ ਜੇਲ੍ਹ ਵਿੱਚ ਸੀ, ਉਸ ਦੀ ਪਤਨੀ ਬਿਮਾਰ ਰਹਿਣ ਲੱਗ ਪਈ। ਘਰ ਵਿੱਚ ਪੈਸਾ ਨਹੀਂ ਸੀ ਤੇ ਉਸ ਦੀ ਦੇਖਭਾਲ ਕਰਨ ਵਾਲਾ ਕੋਈ ਵੀ ਨਹੀਂ ਸੀ। ਉਸ ਦੇ ਬੱਚੇ, ਜੋ ਹੁਣ ਜਵਾਨ ਹੋ ਚੁੱਕੇ ਸਨ, ਆਪਣੇ ਪਿਤਾ ਦੀਆਂ ਕਰਤੂਤਾਂ ਤੋਂ ਬਹੁਤ ਸ਼ਰਮਿੰਦਾ ਸਨ। ਉਹਨਾਂ ਨੇ ਸਕੂਲ ਵਿੱਚ ਅਤੇ ਸਮਾਜ ਵਿੱਚ ਆਪਣੇ ਪਿਤਾ ਕਾਰਨ ਬਹੁਤ ਅਪਮਾਨ ਸਹਿਣ ਕੀਤਾ। ਉਹਨਾਂ ਨੂੰ ਲੋਕਾਂ ਦੀਆਂ ਨਜ਼ਰਾਂ ਵਿੱਚ ਹਮੇਸ਼ਾ ਇੱਕ ਜ਼ਾਲਮ ਪੁਲਿਸ ਅਫਸਰ ਦੇ ਬੱਚਿਆਂ ਵਜੋਂ ਦੇਖਿਆ ਜਾਂਦਾ ਸੀ। ਜਗਤਾਰ ਸਿੰਘ ਦੇ ਜੇਲ੍ਹ ਜਾਣ ਤੋਂ ਬਾਅਦ ਉਸ ਦੀ ਪਤਨੀ ਬਿਮਾਰੀ ਨਾਲ ਲੜਦੀ ਲੜਦੀ ਚੱਲ ਵਸੀ।
ਉਸ ਦੇ ਬੱਚਿਆਂ ਨੇ ਆਪਣੇ ਪਿਤਾ ਤੋਂ ਦੂਰੀ ਬਣਾ ਲਈ। ਜਦੋਂ ਜਗਤਾਰ ਜੇਲ੍ਹ ਤੋਂ ਵਾਪਸ ਆਇਆ ਤਾਂ ਉਸ ਨੇ ਆਪਣੇ ਪੁੱਤਰ ਦੇ ਘਰ ਜਾਣ ਦੀ ਕੋਸ਼ਿਸ਼ ਕੀਤੀ, ਪਰ ਉਸ ਦੇ ਪੁੱਤਰ ਨੇ ਉਸ ਨੂੰ ਘਰ ਵਿੱਚ ਦਾਖਲ ਹੋਣ ਤੋਂ ਸਾਫ਼ ਮਨ੍ਹਾ ਕਰ ਦਿੱਤਾ। "ਤੁਸੀਂ ਸਾਡੇ ਲਈ ਸਿਰਫ਼ ਸ਼ਰਮਿੰਦਗੀ ਲੈ ਕੇ ਆਏ ਹੋ," ਉਸ ਦੇ ਪੁੱਤਰ ਨੇ ਗੁੱਸੇ ਵਿੱਚ ਕਿਹਾ। "ਤੁਹਾਡੀਆਂ ਕਾਲੀਆਂ ਕਰਤੂਤਾਂ ਕਾਰਨ ਅਸੀਂ ਸਮਾਜ ਵਿੱਚ ਸਿਰ ਉੱਚਾ ਕਰਕੇ ਨਹੀਂ ਚੱਲ ਸਕਦੇ। ਅਸੀਂ ਉਹ ਜ਼ਿੰਦਗੀ ਨਹੀਂ ਜੀਣਾ ਚਾਹੁੰਦੇ ਜੋ ਤੁਸੀਂ ਜੀਈ ਹੈ।" ਉਸ ਦੀਆਂ ਧੀਆਂ ਨੇ ਵੀ ਉਸ ਦੇ ਨਾਲ ਰਿਸ਼ਤਾ ਤੋੜ ਦਿੱਤਾ। ਉਹਨਾਂ ਨੇ ਕਿਹਾ ਕਿ ਜਿਸ ਪਿਤਾ ਨੇ ਬੇਕਸੂਰ ਧੀਆਂ-ਭੈਣਾਂ ਦੀ ਇੱਜ਼ਤਾਂ ਦੇ ਨਾਲ ਖੇਡਿਆ, ਉਹ ਸਾਡਾ ਕੁਝ ਵੀ ਨਹੀਂ ਲੱਗਦਾ। ਤੁਸੀਂ ਸਾਡੇ ਲਈ ਮਰ ਚੁੱਕੇ ਹੋ। ਜਗਤਾਰ ਸਿੰਘ, ਜਿਸ ਨੇ ਕਦੇ ਸੋਚਿਆ ਵੀ ਨਹੀਂ ਸੀ ਕਿ ਉਸ ਦੇ ਆਪਣੇ ਹੀ ਬੱਚੇ ਉਸ ਨੂੰ ਘਰੋਂ ਕੱਢਣਗੇ, ਹੁਣ ਬੇਘਰ ਹੋ ਚੁੱਕਾ ਸੀ। ਉਸ ਦੇ ਕੋਲ ਨਾ ਰਹਿਣ ਦੀ ਥਾਂ, ਨਾ ਖਾਣ ਨੂੰ ਰੋਟੀ। ਬੇਘਰ ਹੋ ਕੇ ਜਗਤਾਰ ਸਿੰਘ ਸ਼ਹਿਰ ਦੇ ਰੇਲਵੇ ਸਟੇਸ਼ਨ 'ਤੇ ਪਹੁੰਚਿਆ। ਉਸ ਦੇ ਕੋਲ ਨਾ ਕੋਈ ਪੈਸਾ ਸੀ, ਨਾ ਕੋਈ ਰਹਿਣ ਦੀ ਥਾਂ। ਉਸ ਨੂੰ ਭੁੱਖੇ ਰਹਿਣਾ ਪੈਂਦਾ ਸੀ। ਸੌਣ ਲਈ ਠੰਡੀਆਂ ਫਰਸ਼ਾਂ ਮਿਲਦੀਆਂ ਸਨ। ਜਿਸ ਨੇ ਕਦੇ ਦੂਜਿਆਂ ਨੂੰ ਭੀਖ ਮੰਗਣ ਲਈ ਮਜਬੂਰ ਕੀਤਾ ਸੀ, ਅੱਜ ਉਹ ਖੁਦ ਭੀਖ ਮੰਗ ਰਿਹਾ ਸੀ। ਇਹ ਕਰਮਾਂ ਦਾ ਅਜੀਬ ਚੱਕਰ ਸੀ। ਪਰ ਉਸ ਨੂੰ ਭੀਖ ਦੇਣ ਵਾਲਾ ਕੋਈ ਨਹੀਂ ਸੀ। ਜਿਹੜੇ ਲੋਕ ਉਸ ਨੂੰ ਦੇਖਦੇ ਸਨ, ਉਸ ਦੀਆਂ ਨਜ਼ਰਾਂ ਵਿੱਚ ਨਫ਼ਰਤ ਤੇ ਗੁੱਸਾ ਸਾਫ਼ ਝਲਕਦਾ ਸੀ। ਕਈ ਲੋਕ ਉਸ ਨੂੰ ਪਛਾਣਦੇ ਸਨ, ਖਾਸ ਕਰਕੇ ਉਹ ਲੋਕ ਜਿਨ੍ਹਾਂ ਦੇ ਪਰਿਵਾਰਾਂ ਨਾਲ ਉਸ ਨੇ ਜ਼ੁਲਮ ਕੀਤਾ ਸੀ। ਉਹ ਉਸ ਨੂੰ ਦੇਖ ਕੇ ਥੁੱਕਦੇ ਸਨ। ਜਦੋਂ ਕੋਈ ਉਸ ਦੇ ਨੇੜੇ ਜਾਂਦਾ ਤੇ ਉੱਨੀ ਸੌ ਚੁਰਾਸੀ ਦਾ ਦੌਰ ਦਾ ਜ਼ਿਕਰ ਕਰਦਾ, ਤਾਂ ਜਗਤਾਰ ਸਿੰਘ ਦੀ ਇੱਕ ਭਿਆਨਕ ਚੀਖ ਮਾਰਦਾ, "ਇਹ ਮੇਰੀ ਨਵੀਂ ਜ਼ਿੰਦਗੀ ਹੈ।" ਉਸ ਦੀਆਂ ਅੱਖਾਂ ਵਿੱਚ ਡਰ, ਦਰਦ ਤੇ ਬੇਬਸੀ ਸਾਫ਼ ਦਿਖਾਈ ਦਿੰਦੀ ਸੀ। ਉਸ ਦਾ ਮਨ ਅਤੀਤ ਦੀਆਂ ਕਾਲੀਆਂ ਕਰਤੂਤਾਂ ਨਾਲ ਭਰਿਆ ਰਹਿੰਦਾ ਸੀ। ਰਾਤ ਨੂੰ ਉਸ ਨੂੰ ਨੀਂਦ ਨਹੀਂ ਆਉਂਦੀ ਸੀ। ਉਸ ਨੂੰ ਉਹਨਾਂ ਨਿਰਦੋਸ਼ ਚਿਹਰਿਆਂ ਦੀ ਯਾਦ ਆਉਂਦੀ ਸੀ ਜਿਨ੍ਹਾਂ ਨੂੰ ਉਸ ਨੇ ਬੇਰਹਿਮੀ ਦੇ ਨਾਲ ਮਾਰਿਆ ਸੀ। ਉਸ ਨੂੰ ਉਹਨਾਂ ਪਰਿਵਾਰਾਂ ਦਾ ਦਰਦ ਯਾਦ ਆਉਂਦਾ ਸੀ ਜਿਨ੍ਹਾਂ ਨੂੰ ਉਸ ਨੇ ਤਬਾਹ ਕਰ ਦਿੱਤਾ ਸੀ। ਉਸ ਦੇ ਅੰਦਰੋਂ ਇੱਕ ਦਰਦਨਾਕ ਚੀਕ ਉੱਠਦੀ, ਜੋ ਸਿਰਫ਼ ਉਸ ਨੂੰ ਹੀ ਸੁਣਾਈ ਦਿੰਦੀ ਸੀ। ਦੋਸਤੋ, ਇਹ ਸਭ ਕੁਝ ਮੈਂ ਆਪਣੀਆਂ ਅੱਖਾਂ ਨਾਲ ਦੇਖਿਆ ਤੇ ਕੰਨਾਂ ਨਾਲ ਸੁਣਿਆ। ਮੈਂ ਉਸ ਭਿਖਾਰੀ ਨਾਲ ਕਈ ਵਾਰ ਗੱਲ ਕਰਨ ਦੀ ਕੋਸ਼ਿਸ਼ ਵੀ ਕੀਤੀ, ਉਸ ਦੇ ਅਤੀਤ ਦੀਆਂ ਪਰਤਾਂ ਖੋਲ੍ਹੀਆਂ, ਉਸ ਦੀਆਂ ਅੱਖਾਂ ਵਿੱਚ ਉਸ ਦਰਦ ਨੂੰ ਮਹਿਸੂਸ ਕੀਤਾ ਜੋ ਸਮੇਂ ਨੇ ਉਸ ਨੂੰ ਦਿੱਤਾ ਸੀ। ਉਸ ਦੀ ਕਹਾਣੀ ਨੇ ਮੈਨੂੰ ਅੰਦਰ ਤੱਕ ਹਿਲਾ ਕੇ ਰੱਖ ਦਿੱਤਾ। ਇਹ ਸਿਰਫ਼ ਇੱਕ ਇੰਸਪੈਕਟਰ ਦੇ ਪਤਨ ਦੀ ਕਹਾਣੀ ਨਹੀਂ ਸੀ, ਬਲਕਿ ਇੱਕ ਕਰਮਾਂ ਦੇ ਫਲ ਦੀ ਕਹਾਣੀ ਸੀ। ਉਹਨਾਂ ਬਜ਼ੁਰਗਾਂ ਹਜ਼ਾਰਾਂ ਨੂੰ ਬਜ਼ੁਰਗਾਂ ਨੂੰ ਬੇਕਸੂਰ ਲੋਕਾਂ ਦੀ ਕਹਾਣੀ ਸੀ ਜਿਨ੍ਹਾਂ ਨੂੰ ਉੱਨੀ ਸੌ ਚੁਰਾਸੀ ਦੇ ਦੌਰ ਵਿੱਚ ਜ਼ੁਲਮ ਦਾ ਸ਼ਿਕਾਰ ਹੋਣਾ ਪਿਆ। ਇਹ ਉਹਨਾਂ ਪੁਲਿਸ ਅਫਸਰਾਂ ਦੇ ਲਈ ਇੱਕ ਚੇਤਾਵਨੀ ਸੀ ਜਿਨ੍ਹਾਂ ਨੇ ਆਪਣੀ ਵਰਦੀ ਤੇ ਸ਼ਕਤੀ ਦੀ ਦੁਰਵਰਤੋਂ ਕੀਤੀ। ਮੈਂ ਆਪਣੇ ਅਖਬਾਰ ਵਿੱਚ ਸੁਰਖੀ ਲਿਖੀ, ਚੁਰਾਸੀ ਵੇਲੇ ਕਈ ਸਿੰਘਾਂ ਦੇ ਮੁਕਾਬਲੇ ਬਣਾਉਣ ਵਾਲਾ ਇੰਸਪੈਕਟਰ ਅੱਜ ਰੇਲਵੇ ਸਟੇਸ਼ਨ ਤੇ ਮੰਗਦਾ ਹੈ ਭੀਖ, ਧੀਆਂ ਪੁੱਤਰਾਂ ਨੇ ਵੀ ਘਰੋਂ ਕੱਢ ਦਿੱਤਾ। ਇਹ ਕਹਾਣੀ ਪੂਰੇ ਪੰਜਾਬ ਵਿੱਚ ਤੇਜ਼ੀ ਨਾਲ ਫੈਲੀ। ਲੋਕਾਂ ਨੇ ਉਸ ਇੰਸਪੈਕਟਰ ਨੂੰ ਪਛਾਣ ਲਿਆ ਜਿਸ ਨੇ ਉਹਨਾਂ ਦੇ ਪਰਿਵਾਰ ਤੇ ਜ਼ੁਲਮ ਕੀਤਾ ਸੀ। ਕਈ ਲੋਕ ਉਸ ਨੂੰ ਦੇਖਣ ਲਈ ਰੇਲਵੇ ਸਟੇਸ਼ਨ ਤੇ ਗਏ ਤੇ ਉਹਨਾਂ ਵਿੱਚੋਂ ਕਈਆਂ ਦੀਆਂ ਅੱਖਾਂ ਵਿੱਚ ਹੰਝੂ ਸਨ, ਪਰ ਇਸ ਵਾਰ ਕੋਈ ਹੰਝੂ ਦਰਦ ਦੇ ਨਹੀਂ, ਬਲਕਿ ਸੰਤੁਸ਼ਟੀ ਦੇ ਸਨ। ਉਹਨਾਂ ਨੂੰ ਲੱਗਿਆ ਕਿ ਕਰਮਾਂ ਦਾ ਫਲ ਮਿਲ ਗਿਆ ਹੈ। ਜਗਤਾਰ ਸਿੰਘ ਨੂੰ ਹੁਣ ਸਿਰਫ਼ ਸਰੀਰਕ ਦਰਦ ਨਹੀਂ, ਬਲਕਿ ਮਾਨਸਿਕ ਪੀੜਾ ਵੀ ਸਹਿਣੀ ਪੈ ਰਹੀ ਸੀ।
ਉਸ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹਾ ਖਾਲੀਪਨ ਸੀ, ਜਿਵੇਂ ਉਸ ਦੀ ਆਤਮਾ ਵੀ ਉਸ ਦਾ ਸਾਥ ਛੱਡ ਚੁੱਕੀ ਹੋਵੇ। ਜਗਤਾਰ ਸਿੰਘ ਦੀ ਜ਼ਿੰਦਗੀ ਦਾ ਅੰਤ ਬਹੁਤ ਹੀ ਦਰਦਨਾਕ ਸੀ। ਰੇਲਵੇ ਸਟੇਸ਼ਨ 'ਤੇ ਕਈ ਮਹੀਨੇ ਭੀਖ ਮੰਗਦਿਆਂ, ਠੰਡ ਤੇ ਭੁੱਖ ਨਾਲ ਲੜਦਿਆਂ, ਇੱਕ ਦਿਨ ਸਵੇਰੇ ਉਸ ਦੇ ਕੋਨੇ ਵਿੱਚ ਬੇਜਾਨ ਪਿਆ ਮਿਲਿਆ। ਉਸ ਦੀ ਮੌਤ ਵੀ ਚੁੱਪਚਾਪ ਹੋ ਗਈ, ਜਿਵੇਂ ਉਸ ਦੀ ਜ਼ਿੰਦਗੀ ਵਿੱਚ ਉਸ ਨੂੰ ਕਈ ਜ਼ਿੰਦਗੀਆਂ ਨੂੰ ਚੁੱਪ ਕਰਵਾਇਆ ਹੋਵੇ। ਕੋਈ ਰੋਣ ਵਾਲਾ ਨਹੀਂ ਸੀ, ਕੋਈ ਅਫਸੋਸ ਕਰਨ ਵਾਲਾ ਨਹੀਂ ਸੀ, ਜਿਸ ਦਾ ਅੰਤ ਬਿਲਕੁਲ ਉਸੇ ਤਰੀਕੇ ਨਾਲ ਹੋਇਆ ਜਿਵੇਂ ਉਸਨੇ ਕਈ ਬੇਕਸੂਰ ਲੋਕਾਂ ਦਾ ਅੰਤ ਕੀਤਾ ਸੀ, ਬਿਨਾਂ ਕਿਸੇ ਦੀ ਪਰਵਾਹ ਕੀਤੇ। ਜੀ ਹਾਂ ਦੋਸਤੋ, ਇਹ ਜੋ ਕਹਾਣੀ ਸਿਰਫ ਜਗਤਾਰ ਸਿੰਘ ਦੀ ਨਹੀਂ, ਬਲਕਿ ਉਹਨਾਂ ਸਾਰੇ ਪੁਲਿਸ ਅਫਸਰਾਂ ਦੇ ਲਈ ਇੱਕ ਸਬਕ ਸੀ ਜਿਨ੍ਹਾਂ ਨੇ ਆਪਣੀ ਸ਼ਕਤੀ ਦਾ ਗਲਤ ਇਸਤੇਮਾਲ ਕੀਤਾ। ਸੋ ਦੋਸਤੋ, ਜਿੱਦਾਂ ਦਾ ਕੋਈ ਕਰਮ ਕਰਦਾ ਹੈ, ਉੱਦਾਂ ਦਾ ਹੀ ਉਸ ਨੂੰ ਫਲ ਮਿਲਦਾ ਹੈ। ਸੋ ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।